ਤੇ ਗੁੜ ਅੰਦਰ ਨੂੰ ਧੋਣ ਦੀ ਅਵਸਥਾ ਹੈ, ਪਰ ਅੰਦਰ ਦੇ ਵਿੱਚ ਧੋਣ ਵਾਲੇ ਵਾਸਤੇ ਕੀ ਯਤਨ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਮੀਰੀ ਪੀਰੀ ਦੇ ਮਾਲਕ ਦਸਤਗੀਰ ਸਤਿਗੁਰੂ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਸਥਾਨਾਂ ਤੇ
ਧੋਣ ਵਾਲੇ ਵਾਸਤੇ ਕਿਹਾ ਹੈ, ਮਹਾਰਾਜ ਜੀ ਨੇ ਸਤਿਗੁਰੂ ਸਾਹਿਬ ਮਹਾਰਾਜ ਜੀ ਜਿਹੜੇ ਪਵਿੱਤਰ ਹੋਏ ਤੇਲ, ਉਹ ਜਨ ਪਵਿੱਤਰ ਹੁੰਦੇ ਨੇ ਬਹੁਤ ਜਿਨੀ ਹਰ ਧਿਆਇਆ, ਜਿਨ੍ਹਾਂ ਨੇ ਨਿਰੰਕਾਰ ਨੂੰ, ਅਕਾਲ ਪੁਰਖ ਨੂੰ ਧਿਆਇਆ।
ਅੱਜ ਸੁਭਾਗ ਬਣਿਆ ਗੁਰੂ ਪਿਆਰਿਆਂ ਦੇ ਦਰਸ਼ਨ ਕਰਨ ਵਾਸਤੇ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮੇਜਰ ਸਿੰਘ ਜੀ ਕੋਟ ਭਾਈ ਸ੍ਰੀ ਮੁਕਤਸਰ ਸਾਹਿਬ ਵਾਲੇ,
ਹਰ ਧਿਆਇਆ ਪਵਿੱਤਰ ਹੋਏ ਗੁਰਮੁਖ ਜਿਨੀ ਧਿਆਇਆ, ਜਿਨ੍ਹਾਂ ਨੇ ਗੁਰੂ ਦੇ ਸੰਨਮੁਖ ਹੋ ਕੇ ਯਾਦ
ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਹੋਈ ਹੈ, ਜੋ ਕਿ ਇਹਨਾਂ ਵੱਲੋਂ ਗੁਰਧਾਮਾਂ ਦੇ ਦਰਸ਼ਨਾਂ ਲਈ ਲੇਹ ਲਦਾਖ ਲਈ ਯਾਤਰਾ ਆਰੰਭ ਕੀਤੀ ਗਈ ਹੈ, ਜੋ ਕਿ ਪੜਾਅ ਦਰ ਪੜਾਅ ਹੁੰਦਿਆਂ ਹੋਇਆਂ ਅੱਜ ਕੱਲ੍ਹ ਸ਼ਾਮ ਨੂੰ ਗੁਰਦੁਆਰਾ ਗੁਰੂਸਰ ਪਾਤਸ਼ਾਹੀ ਛੇਵੀਂ ਵਿਖੇ ਸੁਧਾਰ ਵਿਖੇ ਪਹੁੰਚੇ ਨੇ।
ਫਿਰ ਅਗਲੀ ਅਵਸਥਾ ਪਵਿੱਤ ਮਾਤਾ ਪਿਤਾ ਤਨ ਤਹਿ ਸਿਮਰਤ ਵਿੱਚ ਸੰਗਤ ਸਬਾਈਆ, ਸਹਿਜੇ ਪਵਿੱਤ ਪਰਮੇ ਹੋਏ ਤੇ ਹੋਏ ਗੁਰੂ ਨਾਲ ਵਸਾਇਆ, ਕਹੈ ਨਾਨਕ ਸੇ ਪਵਿੱਤ ਜਿਨ ਗੁਰਮੁਖ ਹਰ ਧਿਆਇਆ।
ਰਾਤ ਦਾ ਵਿਸ਼ਰਾਮ ਕੀਤਾ ਹੈ ਇਹਨਾਂ ਵੱਲੋਂ।
ਮਹਾਰਾਜ ਜੀ ਕਹਿਣਗੇ ਉਹ ਪਵਿੱਤਰ, ਉਹ ਪਵਿੱਤਰ ਨੇ ਜਿਨ੍ਹਾਂ ਨੇ ਗੁਰੂ ਦੇ ਸਨਮੁਖ ਹੋ ਕਰਕੇ ਅਕਾਲ ਪੁਰਖ ਨੂੰ ਜਪਿਆ, ਸਮਝਿਆ, ਯਾਦ ਕੀਤਾ।
ਅੱਜ ਅੰਮ੍ਰਿਤ ਵੇਲੇ ਅਗਾਂਹ ਨੂੰ ਚਾਲੇ ਪਾਉਣ ਲੱਗੇ ਨੇ ਤੇ ਸਤਿਗੁਰੂ ਜੀ ਕਿਰਪਾ ਕਰਨ, ਇਹ ਜੋ ਯਾਤਰਾ ਗੁਰੂ ਪਿਆਰਿਆਂ ਵੱਲੋਂ ਆਰੰਭ ਕੀਤੀ ਗਈ ਹੈ, ਸਤਿਗੁਰੂ ਜੀ ਆਪ ਵਿੱਚ ਵਰਤਨ, ਇਹ ਯਾਤਰਾ ਸਫਲੀ ਕਰਨ। ਸੋ ਰਾਤ ਦਾ ਠਹਿਰਾਵ ਕੀਤਾ ਸੀ।
ਇਸ ਕਰਕੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਵਰਤਾਂ ਆਪਾਂ ਜ਼ਿਕਰ ਸਤਿਗੁਰੂ ਸਾਹਿਬ ਮਹਾਰਾਜ ਜੀ ਦੀ ਯਾਤਰਾ ਕਰਦੇ ਹਾਂ ਕਿ ਵਿਚਾਰ ਦਾਨਾਂ ਦੇ ਧੋਏ ਅਕਾਲ ਪੁਰਖ ਤੋਂ ਹੀਰਾ ਹੈ ਅਵਤਾਰ ਵਸਾਰਿਆ
ਬੜੇ ਪ੍ਰੇਮ ਵਾਲੇ ਗੁਰੂ ਦੇ ਪਿਆਰੇ ਨੇ, ਸਤਿਗੁਰੂ ਜੀ ਕਿਰਪਾ ਕਰਨ। ਸੋ ਜੋ ਗੁਰੂ ਘਰ ਵੱਲੋਂ ਬਣਦਾ ਸਨਮਾਨ ਹੈ, ਇਹਨਾਂ ਦਾ ਕੀਤਾ ਜਾਣਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਆਪ ਵਿੱਚ ਵਰਤਨ, ਮਿਹਰ ਵਰਤਾਉਣ। ਸੋ ਭਾਈ ਸਾਹਿਬ ਜੀ ਨੂੰ ਬੇਨਤੀ ਹੈ ਕਿ ਭਾਈ ਸਾਹਿਬ ਜੀ ਦਾ ਸਨਮਾਨ ਕੀਤਾ ਜਾਵੇ।
ਦਾਨਾਂ ਚਰਨਾਂ ਨੇ ਦਿਲ ਰੋਜ਼ ਤੇ ਅੰਦਰ ਨੂੰ ਪਵਿੱਤਰ ਕਰ ਦੇਣ ਵਾਲੇ।
ਤੁਸੀਂ ਕਰੋ।
ਅੱਗੇ ਫਿਰ ਮਹਾਰਾਜ ਜੀ ਨੇ ਕਿਹਾ ਕਿ ਅਕਾਲ ਪੁਰਖ ਤੇ ਤੁਹਾਡੇ ਗੁਣਾਂ ਦੀ ਸਿਫਤ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਦੇਖ ਰਹਿਣ ਕਰਕੇ
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਧਾਈ ਹੈ ਕਿ ਤੁਹਾਡੀ ਮੁਹੱਬਤ।